ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਗੱਲ ਕਰਦੇ ਹਾਂ ਪਾਕਿਸਤਾਨ ਦੇ ਬਾਰੇ। ਜਿਹੜੇ ਹਿਸਾਬ ਨਾਲ ਪਾਕਿਸਤਾਨ ਇੰਡੀਆ ਦੇ ਉੱਪਰ ਲਗਾਤਾਰ ਡਰੋਨ ਅਟੈਕ ਕਰ ਰਿਹਾ ਸੀ ਪੰਜਾਬ ਵਾਲੀ ਸਾਈਡ, ਤਾਂ ਇਹ ਗੱਲ ਸੋਚ ਕੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਤਾਂ ਜ਼ਰੂਰ ਆਉਂਦਾ ਹੋਊਗਾ ਕਿ ਆਖਿਰ ਪਾਕਿਸਤਾਨ ਕੋਲ ਐਨੀ ਐਡਵਾਂਸ ਟੈਕਨੋਲੋਜੀ ਦੇ ਜਿਹੜੇ ਡਰੋਨ ਆ, ਉਹ ਕਿੱਥੋਂ ਆ ਰਹੇ ਆ? ਦਰਅਸਲ ਪੂਰੇ ਵਰਲਡ ਦੇ ਵਿੱਚ ਤਿੰਨ ਦੇਸ਼ ਹੈਗੇ ਆ ਜਿਹੜੇ ਸਭ ਤੋਂ ਜ਼ਿਆਦਾ ਇਹ ਡਰੋਨ ਆ ਜਿਹੜੇ ਉਹ ਬਣਾ ਰਹੇ ਆ। ਇਹਦੇ ਵਿੱਚ ਪਹਿਲੇ ਨੰਬਰ ਤੇ ਹੈਗਾ ਜੀ ਤੁਰਕੀ, ਜਿਹੜਾ ਕਿ ਬਹੁਤ ਐਡਵਾਂਸ ਟੈਕਨੋਲੋਜੀ ਵਾਲੇ ਡਰੋਨ ਬਣਾ ਰਿਹਾ। ਨੰਬਰ ਦੋ ਤੇ ਚਾਈਨਾ, ਨੰਬਰ ਤਿੰਨ ਈਰਾਨ। ਇਹਨਾਂ ਤਿੰਨਾਂ ਦੇਸ਼ਾਂ ਦੇ ਜਿਹੜੇ ਸਬੰਧ ਹੈਗੇ ਆ ਪਾਕਿਸਤਾਨ ਨਾਲ, ਉਹ ਬਹੁਤ ਵਧੀਆ ਮੰਨੇ ਜਾਂਦੇ ਆ, ਪਾਕਿਸਤਾਨ ਦੇ ਵਧੀਆ ਅਲਾਏ ਹੈਗੇ ਆ। ਸੋ ਇਹ ਤਿੰਨੋਂ ਹੀ ਦੇਸ਼ ਜਿਹੜੇ ਪਾਕਿਸਤਾਨ ਨੂੰ ਡਰੋਨ ਹੈ ਉਹ ਸਪਲਾਈ ਕਰਦੇ ਸੀਗੇ। ਤੇ ਇੱਧਰ ਜੇਕਰ ਆਪਾਂ ਇੰਡੀਆ ਵਾਲੀ ਸਾਈਡ ਗੱਲ ਕਰੀਏ ਤਾਂ ਇੰਡੀਆ ਦੇ ਜਿਹੜੇ ਡਿਫੈਂਸ ਟ੍ਰੇਡ ਪਾਰਟਨਰ ਹੈਗੇ ਆ, ਇੰਡੀਆ ਕਿੰਨਾ ਦੇਸ਼ਾਂ ਕੋਲੋਂ ਜਿਹੜਾ ਇਹ ਹਥਿਆਰ ਆ ਆਪਣੀ ਖਰੀਦਦਾ, ਉਹਦੇ ਵਿੱਚ ਪਹਿਲੇ ਨੰਬਰ ਤੇ ਹੈਗਾ ਜੀ ਰਸ਼ੀਆ, ਨੰਬਰ ਦੋ ਤੇ ਇਜ਼ਰਾਈਲ, ਨੰਬਰ ਤਿੰਨ ਫਰਾਂਸ। ਇੰਡੀਆ ਇਹਨਾਂ ਤਿੰਨੋਂ ਦੇਸ਼ਾਂ ਕੋਲੋਂ ਜਿਹੜੀ ਆਪਣੀ ਹਥਿਆਰ ਆ ਉਹ ਬਾਏ ਕਰਦਾ ਐਡਵਾਂਸ ਟੈਕਨੋਲੋਜੀ। ਸੋ ਦੋਸਤੋ, ਵੀਡੀਓ ਦੇਖਣ ਲਈ thank you, ਧੰਨਵਾਦ।